ਦੇਖੋ, ਸਵਰਗੀ ਸਰਦਾਰ ਬੂਟਾ ਸਿੰਘ ਸਾਡੇ ਲਈ ਬਹੁਤ ਹੀ ਸਤਿਕਾਰਯੋਗ ਲੀਡਰ ਔਰ ਸ਼ਖਸੀਅਤ ਹਨ ਔਰ ਜਿਹੜੀ ਇਹ ਸਟੇਟਮੈਂਟ ਨੂੰ ਆਪਾਂ ਗੱਲ ਕਰਦੇ ਹਾਂ, ਉਹ ਸਟੇਟਮੈਂਟ ਦੇ ਬਾਰੇ ਟਿੱਪਣੀ ਕਰਨ ਤੋਂ ਪਿੱਛੇ ਹਟਦਾ ਹੋਇਆ ਮੈਂ ਇਹ ਕਹਿਣਾ ਚਾਹੂੰਗਾ ਕਿ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਇਸ ਮੁੱਦੇ ਦੇ ਉੱਤੇ ਕੱਲ੍ਹ ਇੱਕ ਸਟੇਟਮੈਂਟ ਜਾਰੀ ਕੀਤੀ ਔਰ ਉਸ ਤੋਂ ਬਾਅਦ ਫੇਸਬੁੱਕ ਤੇ ਲਾਈਵ ਹੋ ਕੇ ਆਪਦੀ ਗੱਲਬਾਤ ਅੱਗੇ ਰੱਖੀ, ਜਿਸ ਦੇ ਵਿੱਚ ਉਹਨਾਂ ਨੇ ਬੜੀ ਕਲੈਰਿਟੀ ਦੇ ਨਾਲ ਬਿਨਾਂ ਸ਼ਰਤ ਮਾਫੀ ਮੰਗੀ ਔਰ ਨਾਲ ਇਹ ਵੀ ਆਖਿਆ ਕਿ ਉਹਨਾਂ ਨੇ ਕਿਸ ਜੋ ਜੋ ਦੱਸਣਾ ਚਾਹ ਰਹੇ ਸੀ ਜਾਂ ਉਹ ਜੋ ਗੱਲ ਕਰਨਾ ਚਾਹ ਰਹੇ ਸੀ, ਜੇ ਉਸ ਨੂੰ ਤੁਸੀਂ ਪੂਰੀ ਸੁਣਦੇ ਤਾਂ ਸ਼ਾਇਦ ਇਸ ਤਰੀਕੇ ਦਾ ਸਿਆਸੀਕਰਨ ਨਾ ਬਣਦਾ ਉਸ ਸਟੇਟਮੈਂਟ ਦਾ। ਔਰ ਮੈਂ ਸਮਝਦਾ ਜਦੋਂ ਕੋਈ ਵੀ ਇਨਸਾਨ ਬਿਨਾਂ ਵਕਤ ਗੁਆਏ ਬਿਨਾਂ ਸ਼ਰਤ ਮਾਫੀ ਮੰਗ ਲੈਂਦਾ ਹੈ, ਉਸ ਤੋਂ ਬਾਅਦ ਉਸ ਇਸ਼ੂ ਨੂੰ ਜੇ ਕੋਈ ਮੁੱਦਾ ਬਣਾਵੇ ਤੇ ਸਿਵਾਏ ਉਸ ਦੇ ਪਿੱਛੇ ਇੱਕ ਸਿਆਸੀ ਸੋਚ, ਇੱਕ ਸਿਆਸੀ ਸੋਚ ਦਾ ਲਾਹਾ ਲੈਣਾ ਹੀ ਇੱਕ ਮਕਸਦ ਬਣ ਜਾਂਦਾ ਹੈ, ਜੋ ਕਿ ਅੱਜ ਦੇ ਦਿਨ ਦੇ ਵਿੱਚ ਸਰਕਾਰ ਕਰ ਰਹੀ ਹੈ, ਜੋ ਕਿ ਅੱਜ ਦੇ ਦਿਨ ਵਿੱਚ ਭਾਜਪਾ ਕਰ ਰਹੀ ਹੈ। ਸਿਰਫ ਤੇ ਸਿਰਫ ਇੱਕ ਇਲੈਕਸ਼ਨ ਦੇ ਦੌਰਾਨ ਇੱਕ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ।
ਅਹ ਪਹਿਲਾਂ ਵੀ ਵੜਿੰਗ ਸਾਹਿਬ ਦੀਆਂ ਸਟੇਟਮੈਂਟਸ ਕੁਛ ਆਈਆਂ ਜਿਹਨੂੰ ਬਹੁਤ ਜ਼ਿਆਦਾ ਹੋਰ ਤਰੀਕੇ ਨਾਲ ਲਿਆ ਗਿਆ ਜਾਂ ਵਿਰੋਧੀਆਂ ਵੱਲੋਂ ਵਿਰੋਧ ਕੀਤਾ ਗਿਆ, ਚਾਹੇ ਉਹ ਜਥੇਬੰਦੀ ਸੀ ਜਿਹੜੀਆਂ ਦੂਸਰੀ ਪਾਰਟੀਆਂ ਖਲੋਤੀਆਂ ਨੇ। ਕੀ ਦੇਖਦੇ ਹੋ, ਕਿਤੇ ਨਾ ਕਿਤੇ ਲੱਗਦਾ ਹੈ ਅਹ ਜਾਂ ਕਹਿਣ ਦੇ ਵਿੱਚ ਜਾਂ ਲਫ਼ਜ਼ਾਂ ਦੇ ਵਿੱਚ ਫਰਕ ਪੈ ਜਾਂਦਾ ਹੈ, ਕਿਉਂ ਅਹ ਉਸ ਦੇ ਵਿੱਚ ਇਸ ਤਰੀਕੇ ਦਾ ਮਤਲਬ
ਇਸ ਤੋਂ ਪਹਿਲਾਂ ਮੇਰੇ ਧਿਆਨ ਦੇ ਵਿੱਚ ਕੋਈ ਵੀ ਇਹੋ ਜਿਹੀ ਸਟੇਟਮੈਂਟ ਨਹੀਂ ਜਿਹੜੀ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਦਿੱਤੀ ਹੋਵੇ, ਜਿਸ ਦੇ ਅਵਜ਼ ਦੇ ਵਿੱਚ ਕੋਈ ਇਹੋ ਜਿਹੀ ਗੱਲ ਬਣ ਕੇ ਨਿਕਲੀ ਹੋਵੇ। ਸਾਡੀ ਪਾਰਟੀ ਸੈਕੂਲਰ ਪਾਰਟੀ ਹੈ, ਇੱਕ ਸੈਕੂਲਰ ਸੋਚ ਰੱਖ ਰਹੀ ਹੈ। ਸਾਰੇ ਧਰਮਾਂ ਨੂੰ, ਸਾਰੀ ਜਾਤੀਆਂ ਸਾਡੇ ਲਈ ਬਰਾਬਰ ਹਨ ਔਰ ਉਹੀ ਸੋਚ ਦੀ ਤਾਂ ਜਿਹਨੂੰ ਕਹਿ ਲਓ ਤਾਮੀਲ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਕਰਦੇ ਨੇ। ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਮੱਲਿਕਾਰਜੁਨ ਖੜਗੇ ਜੀ ਸਾਡੇ ਦਲਿਤ ਭਾਈਚਾਰੇ ਤੋਂ ਸੰਬੰਧਿਤ ਹਨ। ਸੋ ਪਾਰਟੀ ਦੀ ਸੋਚ ਔਰ ਪ੍ਰਦੇਸ਼ ਕਾਂਗਰਸ ਕਮੇਟੀ ਦੀ ਸੋਚ ਇੱਕੋ ਹੀ ਹੈ, ਹਰ ਧਰਮ ਨੂੰ ਇੱਜ਼ਤ ਦੇਣਾ, ਹਰ ਧਰਮ ਨੂੰ ਦੇ ਨੂੰ ਸਤਿਕਾਰ ਦੇਣਾ ਔਰ ਸਾਰੀਆਂ ਜਾਤੀਆਂ ਜਿਹੜੀਆਂ ਉਹ ਸਾਡੇ ਲਈ ਬਰਾਬਰ ਅਤੇ ਸਤਿਕਾਰਯੋਗ ਹਨ।
ਸੁਨੇਹਾ ਕੀ ਹੈ ਅਹ ਮਜ਼ਹਬੀ ਸਿੱਖ ਭਾਈਚਾਰੇ?
ਦੇਖੋ, ਜਿਵੇਂ ਮੈਂ ਪਹਿਲਾਂ ਗੱਲ ਆਖੀ ਕਿ ਬੀਜੇਪੀ ਨੇ ਇੱਕ ਪੰਜਾਬ ਇੱਕ ਇਹੋ ਜਿਹਾ ਸੂਬਾ ਰਹਿ ਗਿਆ ਸੀ ਜਿੱਥੇ ਬੀਜੇਪੀ ਲਗਾਤਾਰ ਫੇਲ ਹੋ ਰਹੀ ਹੈ ਭਾਈਚਾਰੇ ਨੂੰ ਖਤਮ ਕਰਨ ਦੇ ਵਿੱਚ, ਔਰ ਇਹ ਜਿਹੜਾ ਦੇਸ਼ ਦੇ ਵਿੱਚ ਉਹਨਾਂ ਨੇ ਬੜਾ ਵੱਡਾ ਫਰਕ ਪਾ ਦਿੱਤਾ ਗਿਆ ਹੈ ਧਰਮਾਂ ਦੇ ਵਿੱਚ, ਜਿਹੜਾ ਸਾਡਾ ਪੰਜਾਬ ਸੂਬਾ ਉਹਦੇ ਵਿੱਚ ਕਰਨ 'ਚ ਅਸਮਰਥ ਰਹੀ ਹੈ। ਔਰ ਇਹ ਜਿਹੜਾ ਹੁਣ ਮੌਕਾ ਇੱਕ ਇੱਕ ਜਿਹਨੂੰ ਕਹਿ ਲਓ ਇੱਕ ਇੱਕ ਪਾਸੇ ਇਹ ਸੋਚ ਰੱਖਦੇ ਹੈਗੇ ਆ ਜੋ ਉਹਨਾਂ ਦੀ ਇਲੈਕਸ਼ਨਾਂ ਨੂੰ ਦੇਖ ਕੇ ਹੈਗੀ ਆ, ਔਰ ਦੂਜੇ ਪਾਸੇ ਜਿਹੜੀ ਇਹ ਸੋਚ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਮਜ਼ਹਬਾਂ ਦੇ ਵਿੱਚ ਲੜਾਈ ਪਾ ਸਕੀਏ, ਅਸੀਂ ਧਰਮਾਂ ਵਿੱਚ ਲੜਾਈ ਪਾ ਸਕੀਏ, ਔਰ ਉਹਦੇ ਪਿੱਛੇ ਉਹਨਾਂ ਨੂੰ ਕੁਝ ਵੀ ਕਰਨਾ ਹੋਵੇ, ਉਹ ਉਹ ਕਿਸੇ ਗੱਲ ਦਾ ਜਿਹਨੂੰ ਕਹਿ ਲਓ, ਆਪਾਂ ਗੱਲ ਕਰੀਏ ਸਿਆਸਤ ਦੀ, ਉਹਨਾਂ ਦੀ ਪੂਰੀ ਦੀ ਪੂਰੀ ਕੋਸ਼ਿਸ਼, ਕਿਉਂਕਿ ਕਾਂਗਰਸ ਜਿਹੜੀ ਪਾਰਟੀ ਹੈ ਉਹ ਬੀਜੇਪੀ ਦੀ ਕੇਂਦਰ ਦੇ ਵਿੱਚ ਵੀ ਔਰ ਹਰ ਰਾਜ ਦੇ ਵਿੱਚ ਜਿੱਥੇ ਬੀਜੇਪੀ ਰਾਜ ਕਰ ਰਹੀ ਹੈ ਉੱਥੇ principal opposition party Congress party ਹੈ। ਸੋ ਬੀਜੇਪੀ ਇੱਕ ਸਿਆਸੀ ਜਿਹੜੀ ਉਹਨਾਂ ਦਾ ਦ੍ਰਿਸ਼ਟੀਕੋਣ ਹੈਗਾ ਜਾਤੀਆਂ ਨੂੰ, ਧਰਮਾਂ ਨੂੰ ਲੈ ਕੇ, ਇਹ ਉਸ ਦੀ ਸੋਚ ਹੀ ਹੈ ਜਿਹੜਾ ਇਸ ਤਰੀਕੇ ਦੇ ਨਾਲ ਪ੍ਰੈਸ ਕਾਨਫਰੰਸ ਹੋ ਰਹੀ ਨੇ ਜਾਂ ਇੱਕ ਮੁੱਦੇ ਨੂੰ ਉਛਾਲਿਆ ਜਾ ਰਿਹਾ ਜਿਸ ਮੁੱਦੇ ਦੇ ਉੱਤੇ ਆਲਰੇਡੀ ਬਿਨਾਂ ਸ਼ਰਤ ਤੋਂ ਮਾਫੀ ਮੰਗੀ ਜਾ ਚੁੱਕੀ ਹੈ।
Thank you.